ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਬੀਬੀ ਮੋਨਿਕਾ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਬੀਬੀ ਮੋਨਿਕਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ।
ਦਰਸ਼ਨ ਸਿੰਘ ਮੰਡੇਰ ਜੀ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਰਨਾਲਾ।
ਜਿਹੜਾ ਅੱਜ ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਕੀ ਮਕਸਦ ਹੈ ਇਹਦਾ ਪੂਰਾ?
ਇਹ ਸਾਡੀ ਇੱਕ ਬੱਚੀ ਜਿਹੜੀ ਇੱਕ ਡਾਕਟਰ ਸੀਗੀ ਕਲਕੱਤਾ ਹਸਪੀਟਲ ਦੇ ਵਿੱਚ, ਮੋਨਿਕਾ ਵਿਦਿਆਨਾਥ, ਉਹਦੇ ਨਾਲ ਦਰਿੰਦਿਆਂ ਨੇ ਐਸਾ ਭੈੜਾ ਸਲੂਕ ਕੀਤਾ ਹੈ, ਜਿਹੜੀਆਂ ਅਸੀਂ ਦੱਸ ਨਹੀਂ ਸਕਦੇ। ਐਨੀ ਦਰਿੰਦਗੀ ਦੇ ਨਾਲ, ਬੇਰਹਿਮੀ ਦੇ ਨਾਲ ਉਹਨੂੰ ਕੁੱਟ-ਕੁੱਟ ਕੇ ਮਾਰਿਆ ਹੈ ਔਰ ਉਹਦੇ ਨਾਲ ਬਲਾਤਕਾਰ ਕੀਤਾ ਹੈ। ਜਿਹੜੀ ਉਹਦੀ ਰਿਪੋਰਟ ਆਈ ਹੈਗੀ, ਡਾਕਟਰੀ ਰਿਪੋਰਟ, ਉਹਦੇ ਵਿੱਚ ਇਹ ਆਇਆ ਕਿ ਉਸ ਦੇ ਨਾਲ ਮਰੀ ਪਈ ਦੇ ਨਾਲ ਵੀ ਰੇਪ ਕੀਤਾ ਬਹੁਤ ਵੱਡੀ ਗਿਣਤੀ ਦੇ ਵਿੱਚ ਬੰਦਿਆਂ ਨੇ। ਇਹੋ ਜਿਹੇ ਬੰਦਿਆਂ ਨੂੰ, ਜਿਨ੍ਹਾਂ ਦਾ ਕੋਈ ਦੀਨ ਇਮਾਨ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ, ਇਹੋ ਜਿਹੇ ਲੋਕਾਂ ਨੂੰ ਇਸ ਧਰਤੀ ਤੇ ਰਹਿਣ ਦਾ ਕੋਈ ਹੱਕ ਨਹੀਂ। ਉੱਥੇ ਦੀ ਸਰਕਾਰ ਨੂੰ ਅਸੀਂ ਰਿਕੁਐਸਟ ਕਰਦੇ ਹਾਂ, ਪ੍ਰਸ਼ਾਸਨ ਨੂੰ ਰਿਕੁਐਸਟ ਕਰਦੇ ਹਾਂ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਸਾਰਿਆਂ ਨੂੰ ਫਾਂਸੀ ਤੇ ਲਟਕਾ ਦਿੱਤਾ ਜਾਵੇ।
ਇਹ ਅੱਜ ਕੈਂਡਲ ਮਾਰਚ ਆਪਾਂ ਕਿੱਥੋਂ ਤੋਂ ਕਿੱਥੇ ਤੱਕ?
ਇਹ ਕੈਂਡਲ ਮਾਰਚ ਅਸੀਂ ਬਰਨਾਲੇ ਦੀਆਂ ਸਮੂਹ ਭਾਈਚਾਰਿਆਂ ਨੇ, ਜਿਹਦੇ ਵਿੱਚ ਹਿੰਦੂ ਭਰਾ ਵੀ ਸੀ, ਸਾਡੇ ਮੁਸਲਮਾਨ ਵੀਰ ਵੀ ਸੀ, ਸਿੱਖ ਵੀ ਸੀ, ਸਾਰਿਆਂ ਨੂੰ ਇਸ ਗੱਲ ਦਾ ਸ਼ਿਕਵਾ ਹੈ ਕਿ ਇੱਕ ਬਹੁਤ ਘਿਨਾਉਣੀ ਹਰਕਤ ਹੋਈ ਹੈ। ਅਸੀਂ ਨਹਿਰੂ ਦੇ ਬੁੱਤ ਸਟੇਸ਼ਨ ਤੋਂ ਲੈ ਕੇ ਭਗਤ ਸਿੰਘ ਦੇ ਬੁੱਤ ਤੱਕ ਤੇ ਸਦਰ ਬਾਜ਼ਾਰ ਦੇ ਵਿੱਚ ਦੀ ਹੁੰਦੇ ਹੋਏ ਕੈਂਡਲ ਮਾਰਚ ਕੀਤਾ ਹੈਗਾ।
ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਉੱਤਮ ਬੰਸਲ ਹੈ ਜੀ।
ਇਹ ਜਿਹੜਾ ਅੱਜ ਤੁਸੀਂ ਕੈਂਡਲ ਮਾਰਚ ਕੱਢਿਆ, ਇਹ ਕਿਸ ਮਕਸਦ ਤੋਂ ਕੱਢਿਆ?
ਬਈ ਜਿਹੜਾ ਇਹ ਕੈਂਡਲ ਮਾਰਚ ਕੱਢਿਆ, ਇਹ ਜਿਹੜੀ ਆਪਣੇ ਕਲਕੱਤੇ ਮੰਦਭਾਗੀ ਘਟਨਾ ਵਾਪਰੀ ਹੈਗੀ, ਉਹਦੇ ਵਿਰੋਧ 'ਚ ਕੱਢਿਆ ਹੈਗਾ। ਜਿਹੜੇ ਕਾਤਲ ਨੇ ਉਹ ਖੁੱਲੇ ਸ਼ਰੇਆਮ ਘੁੰਮ ਰਹੇ ਨੇ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ, ਸਾਰੇ ਵਪਾਰੀ ਮੰਗ ਕਰਦੇ ਨੇ, ਜਿੰਨੇ ਕਿਸਾਨ ਜਥੇਬੰਦੀਆਂ ਸਾਡੇ ਨਾਲ ਅੱਜ ਆਈਆਂ ਸੀਗੀਆਂ, ਉਹ ਮੰਗ ਕਰਦੇ ਨੇ ਕਿ ਜੇ ਉਹਨਾਂ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਤੇ ਉਸ ਕੁੜੀ ਨੂੰ ਜਿਹੜੀ ਆਪਦੀ ਡਾਕਟਰੀ ਵਾਲਾ ਸੁਪਨਾ ਵਿਚਾਰੀ ਦਾ ਅਧੂਰਾ ਰਹਿ ਗਿਆ, ਉਹ ਵਿੱਚ ਛੱਡ ਕੇ ਆਪ ਸੁਰਗਵਾਸ ਹੋ ਗਈ, ਉਹਦੀ ਆਤਮਾ ਨੂੰ ਸ਼ਾਂਤੀ ਦਵਾਈ ਜਾਵੇ।
ਇਹ ਕੈਂਡਲ ਮਾਰਚ ਤੁਸੀਂ ਕਿੱਥੋਂ ਤੋਂ ਕਿੱਥੇ ਤੱਕ ਕੱਢਿਆ?
ਇਹ ਜੋੜੇ ਪੰਪ ਤੋਂ ਸਟਾਰਟ ਕੀਤਾ ਸੀ ਜੀ ਆਪਾਂ। ਉਸ ਤੋਂ ਬਾਅਦ ਸਟੇਸ਼ਨ ਤੇ ਅਸੀਂ ਸਾਰੇ ਜਥੇਬੰਦੀਆਂ ਇਕੱਠੀਆਂ ਹੋਈਆਂ ਤੇ ਅਸੀਂ ਉਰੇ ਆਪਣੇ ਸ਼ਹੀਦ ਭਗਤ ਸਿੰਘ ਦੇ ਬੁੱਤ ਕੋਲੇ ਇਹਦੀ ਸਮਾਪਤੀ ਕੀਤੀ ਹੈ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਲੋਕਾਂ ਨੂੰ ਤਾਂ ਬਾਈ ਇਹੀ ਕਹਿਣਾ ਚਾਹੁੰਦਾ ਕਿ ਜਦੋਂ ਇਹੋ ਜਿਹਾ ਕੋਈ ਸੁਨੇਹਾ ਆਉਂਦਾ ਹੈਗਾ ਤਾਂ ਵੱਧ ਤੋਂ ਵੱਧ ਇਸ 'ਚ ਸ਼ਾਮਲ ਹੋਣ। ਇਹ ਕੋਈ ਕਿਸੇ ਦਾ ਪਰਸਨਲ ਤਾਂ ਹੈ ਨਹੀਂ ਇਸ਼ੂ ਵੀ ਹੈ ਨਾ, ਆਪਾਂ ਮੈਂ ਲੈ ਕੇ ਆਵਾਂ ਜਾਂ ਮੇਰੇ ਮਿੱਤਰ ਲੈ ਕੇ ਆਉਣ। ਹਰ ਇੱਕ ਨੂੰ ਚਾਹੀਦਾ ਵੀ ਹਰ ਇੱਕ ਦੇ ਘਰ ਦਾ ਇੱਕ ਇੱਕ ਮੈਂਬਰ ਇਹੋ ਜਿਹੇ ਮਾਰਚ 'ਚ ਪਹੁੰਚੇ। ਜੇਕਰ ਬੁੱਧਵਾਰ ਤੱਕ ਇਸ ਮਸਲੇ ਦਾ ਕੋਈ ਹੱਲ ਨਹੀਂ ਨਿਕਲਦਾ 3-4 ਦਿਨਾਂ ਦੇ ਵਿੱਚ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰਾ ਸ਼ਹਿਰ, ਸਾਰੇ ਮੁਸਲਮਾਨ ਭਾਈਚਾਰਾ, ਸਾਰਾ ਸਿੱਖ ਭਾਈਚਾਰਾ ਇਕੱਠੇ ਹੋ ਕੇ ਪ੍ਰੋਟੈਸਟ ਇਸ ਤੋਂ ਵੀ ਜ਼ਿਆਦਾ ਵੱਡੇ ਇਕੱਠ ਨਾਲ ਕਰੀਏ।
ਨਾਮ ਹੈ ਜੀ?
ਹੰਸ ਮੁਹੰਮਦ, ਮੁਸਲਿਮ ਫਰੰਟ ਪੰਜਾਬ ਜ਼ਿਲ੍ਹਾ ਪ੍ਰਧਾਨ।
ਜੋ ਅੱਜ ਕੈਂਡਲ ਮਾਰਚ ਕੱਢਿਆ ਗਿਆ ਹੈਗਾ ਜੀ, ਉਹ ਕਿਸ ਨੂੰ ਲੈ ਕੇ ਗਿਆ, ਕੀ ਪਰਪਸ?
ਇੱਕ ਇਹ ਬਹੁਤ ਹੀ ਮੰਦਭਾਗੀ ਜਿਹੜੀ ਇਹ ਘਟਨਾ ਵਾਪਰੀ ਹੈ ਕਲਕੱਤੇ ਦੇ ਵਿੱਚ, ਜੋ ਪ੍ਰੈਕਟਿਸ ਕਰ ਰਹੀ ਡਾਕਟਰ ਲੜਕੀ, ਔਰ ਪਹਿਲਾਂ ਉਹਦੇ ਨਾਲ ਬਲਾਤਕਾਰ ਕੀਤਾ ਗਿਆ, ਉਸ ਤੋਂ ਬਾਅਦ ਬਹੁਤ ਹੀ ਬੁਰੀ ਤਰ੍ਹਾਂ ਦੇ ਨਾਲ ਉਹਦੀ ਹੱਤਿਆ ਜਿਹੜੀ ਹੋਈ ਹੈ, ਇਹ ਬਹੁਤ ਹੀ ਇਨਸਾਨੀਅਤ ਦਾ ਘਾਣ ਹੈ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੇ ਹੀ ਭਾਈਚਾਰਾ ਮਿਲ ਕੇ ਇਹ ਕੈਂਡਲ ਮਾਰਚ ਹੋਇਆ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਵੱਡਾ ਵੀਰ ਦੱਸ ਕੇ ਗਿਆ ਕਿ ਉਹਨਾਂ ਜਿਹੜੇ ਦਰਿੰਦੇ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਆਇੰਦਾ ਭਵਿੱਖ ਦੇ ਵਿੱਚ ਸਾਡੇ ਪੂਰੇ ਭਾਰਤ ਦੇ ਅੰਦਰ ਐਦਾਂ ਦੀ ਕੋਈ ਘਟਨਾ ਨਾ ਵਾਪਰੇ।
ਰਕੇਸ਼ ਬੰਸਲ।
ਅੱਛਾ, ਜੋ ਅੱਜ ਕੈਂਡਲ ਮਾਰਚ ਆਪਣੇ ਸਟੇਸ਼ਨ ਤੋਂ ਲੈ ਕੇ ਭਗਤ ਸਿੰਘ ਕੱਢਿਆ ਗਿਆ, ਕੀ ਕਾਰਨ ਆ, ਕਿਸ ਨੂੰ ਲੈ ਕੇ ਆਪਣੇ ਕੱਢਿਆ ਜੀ?
ਉਸ ਦਾ ਕਾਰਨ ਇਹ ਹੈ, ਜੋ ਕੈਲਕਟਾ 'ਚ ਜੋ ਡਾਕਟਰ ਦੀ ਹੱਤਿਆ ਹੋਈ ਹੈ, ਜੋ ਇਨਸਾਨੀਅਤ ਦੀ ਹੱਤਿਆ ਹੋਈ ਹੈ, ਉਸ ਦੇ ਖਿਲਾਫ ਕੱਢਿਆ ਗਿਆ ਤਾਂ ਕਿ ਉਹਨਾਂ ਨੂੰ ਇਨਸਾਫ ਮਿਲ ਸਕੇ, ਅੱਗੇ ਤੋਂ ਇਹ ਦਰਿੰਦੇ ਇਹੋ ਜਿਹਾ ਕੰਮ ਨਾ ਕਰਨ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਉਹ ਇਨਸਾਫ ਦਿੱਤਾ ਜਾਵੇ।
ਬੀਬੀ ਮੋਨਿਕਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ।